ਲਹਿਰ ਦੀ ਟੀਮ ਅੱਜ ਇੱਕ ਸਥਾਨੀ ਹੋਟਲ ਦੇ ਵਿੱਚ, ਜਿੱਥੇ ਦੀਪਸ਼ੀ ਧੀਰ ਬਰਾਈਡਲ ਸਟੂਡੀਓ ਅਕੈਡਮੀ ਵੱਲੋਂ ਇੱਕ ਮਾਸਟਰ ਕਲਾਸ ਵਿਦ ਬ੍ਰਾਈਡਲ the class ਚੱਲ ਰਹੀ ਹੈ, ਉਹਨਾਂ ਦੇ ਐਮਡੀ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨੇ। ਨਮਸਕਾਰ ਮੈਮ, ਅੱਜ ਦੀ ਕਲਾਸ ਦੇ ਬਾਰੇ ਕੁਝ ਦੱਸੋ ਜੀ।
ਨਮਸਕਾਰ। ਅ, ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਦੀਪਸ਼ੀ ਹੈ, ਫਰੋਮ ਦੀਪਸ਼ੀ ਧੀਰ ਬਰਾਈਡਲ ਸਟੂਡੀਓ ਐਂਡ ਅਕੈਡਮੀ, ਤੇ ਅੱਜ ਅਸੀਂ ਇੱਥੇ ਹੋਟਲ ਦੇ ਵਿੱਚ ਮਾਸਟਰ ਕਲਾਸ ਲਗਾਈ ਹੈ ਵਿਦ ਬ੍ਰਾਂਡ ਜਿਹਦਾ ਨਾਮ ਰੀਕੋਡ ਹੈ, ਠੀਕ ਹੈ। ਸੋ ਬ੍ਰਾਂਡ ਨੇ ਸਾਡੇ ਨਾਲ ਕੋਲੈਬੋਰੇਟ ਕੀਤਾ ਹੈ ਤੇ ਇਹ ਸਾਡੀ ਮਾਸਟਰ ਕਲਾਸ ਹੈ ਜਿਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਨੌਲੇਜ ਦੇਵਾਂਗੇ, ਇੰਟਰਨੈਸ਼ਨਲ ਟੈਕਨੀਕਸ ਦੱਸਾਂਗੇ, ਜਿਨ੍ਹਾਂ ਕਿ ਉਹਨਾਂ ਦਾ ਜਿਹੜਾ ਸਕਿੱਲ ਹੈ ਬਹੁਤ ਹੀ ਐਨਹਾਂਸ ਹੋਏਗਾ। ਤੇ ਅਸੀਂ ਜ਼ਿਆਦਾਤਰ ਫੋਕਸ ਅੱਜ ਕਲਾਸ ਵਿੱਚ ਟੈਕਨੀਕਸ 'ਤੇ ਕੀਤਾ, because ਅਗਰ ਆਪਾਂ ਟੈਕਨੀਕਸ ਅੱਛੀਆਂ ਰੱਖਾਂਗੇ ਨਾ, ਤੇ ਆਪਣੇ ਜੋ ਸਕਿੱਲ ਹੈ ਉਹ ਬਹੁਤ ਹੀ ਅਪਗ੍ਰੇਡ ਹੋ ਜਾਏਗਾ, ਠੀਕ ਹੈ। ਤੇ ਸਟੂਡੈਂਟਸ ਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਕਾਫੀ ਸਟੂਡੈਂਟਸ ਆਏ ਨੇ, ਕਈ ਹੋਰ ਜਗ੍ਹਾ ਤੋਂ ਵੀ ਆਏ ਨੇ ਦੂਰੋਂ, ਤੇ ਉਹ ਇੱਥੇ ਆ ਕੇ ਸਿੱਖ ਰਹੇ ਨੇ ਸਾਡੇ ਤੋਂ।
ਮੈਡਮ, ਕੋਈ ਬਾਹਰੋਂ ਵੀ ਟੀਮ ਅੱਜ ਤੁਹਾਡੇ ਨਾਲ ਆਈ ਹੈ?
ਹਾਂਜੀ, ਅੱਜ ਸਾਡੇ ਕੋਲ ਇੱਕ ਟੀਮ ਆਈ ਹੈ ਰੀਕੋਡ ਬ੍ਰਾਂਡ ਵੱਲੋਂ, ਤੇ ਉਹਨਾਂ ਨੇ ਆਪਣੀ ਟੀਮ ਭੇਜੀ ਹੈ, ਸਾਡੇ ਨਾਲ ਕੋਲੈਬੋਰੇਟ ਕੀਤਾ ਉਹਨਾਂ ਨੇ। ਤੇ I don't think ਹਜੇ ਤੱਕ ਨਕੋਦਰ 'ਚ ਕਿਸੇ ਹੋਰ ਨੇ ਅ, ਇਸ ਬ੍ਰਾਂਡ ਨਾਲ ਕੋਲੈਬੋਰੇਟ ਕੀਤਾ ਜਾਂ ਕੋਈ ਵੀ ਇੱਦਾਂ ਹੋਵੇਗਾ, ਸ਼ਾਇਦ ਹੀ ਕੀਤਾ ਹੋਏਗਾ। ਤੇ ਅੱਜ ਦੇ ਟੀਮ ਸਾਡੇ ਸਟੂਡੈਂਟਸ ਲਈ ਗੁੱਡੀ ਬੈਗਸ ਵੀ ਪ੍ਰੋਵਾਈਡ ਕਰ ਰਹੀ ਹੈ, because ਜਿਹੜੇ ਸਾਡੇ ਸਟੂਡੈਂਟਸ ਸਾਡੇ ਤੋਂ ਸਿੱਖਣ ਆਏ ਨੇ ਸਾਡੇ ਨਾਮ ਤੇ, ਤੇ ਉਹਨਾਂ ਲਈ ਗੁੱਡੀ ਬੈਗਸ ਪ੍ਰੋਵਾਈਡ ਕੀਤੇ ਨੇ। ਇਹ ਇਹਨਾਂ ਲਈ ਸਰਪ੍ਰਾਈਜ਼ ਹੈ। ਸੋ ਹੁਣ ਇਹਨਾਂ ਨੂੰ ਗੁੱਡੀ ਬੈਗਸ ਕਲਾਸ ਨੂੰ ਅਟੈਂਡ ਕਰਨ ਵਾਸਤੇ ਟੀਮ ਵੱਲੋਂ, ਬ੍ਰਾਂਡ ਵੱਲੋਂ ਦਿੱਤੇ ਜਾਣਗੇ। ਐਂਡ ਮੋਰ ਓਵਰ, ਜੋ ਵੀ ਅੱਜ ਸਾਡੀ ਕਲਾਸ ਲਗਾ ਰਿਹਾ ਸਟੂਡੈਂਟ, ਅਕੇਲੇ ਅਕੇਲੇ ਸਟੂਡੈਂਟਸ ਵਾਸਤੇ ਟੀਮ ਵੱਲੋਂ, ਜਿਹੜੀ ਬ੍ਰਾਂਡ ਹੈ, ਬ੍ਰਾਂਡ ਨੇ ਡਿਸਕਾਊਂਟ ਪ੍ਰੋਵਾਈਡ ਕੀਤਾ, ਸਪੈਸ਼ਲ ਡਿਸਕਾਊਂਟ ਜੋ ਸਾਡੀ ਕਲਾਸ ਅਟੈਂਡ ਕਰ ਰਹੇ ਉਹਨਾਂ ਵਾਸਤੇ, ਸਟੂਡੈਂਟਸ ਵਾਸਤੇ।
ਮੈਡਮ ਜੀ, ਕੋਈ ਤੁਹਾਡੀ ਮਤਲਬ ਕੋਈ ਸਟੂਡੈਂਟ ਹੈ, ਕੋਈ ਡੈਮੋ ਕਲਾਸ ਲਗਾਉਣਾ ਚਾਹੇ, ਉਹਨਾਂ ਲਈ ਕੁਝ ਹੈ ਤੁਸੀਂ?
ਡੈਫੀਨੇਟਲੀ ਡੈਮੋਜ਼ ਅਵੇਲੇਬਲ ਹੈ। ਲਾਈਕ ਆਪਾਂ ਪਹਿਲਾਂ ਤਾਂ ਡੈਮੋ ਨਹੀਂ ਪ੍ਰੋਵਾਈਡ ਕਰਦੇ ਸੀਗੇ, ਬਟ ਹੁਣੇ ਆਪਾਂ ਡੈਮੋ ਸਟਾਰਟ ਕੀਤੇ ਆ ਦੇਣੇ, ਅਗਰ ਕੋਈ ਅਟੈਂਡ ਕਰਨਾ ਚਾਹੁੰਦਾ ਹੈ।
ਤੇ ਉਹ ਡੈਮੋ, ਕੋਈ ਵੀ ਕੋਰਸ ਦੀ ਕੁਐਰੀ ਹੋਏਗੀ ਜਾਂ ਕੋਰਸ ਅਟੈਂਡ ਕਰਨਾ ਚਾਹੁੰਦਾ ਹੈ ਤੇ ਉਹਦੇ ਲਈ ਡੈਮੋ ਅਵੇਲੇਬਲ ਹੈ।
ਮੈਡਮ, ਆਪਣਾ ਐਡਰੈਸ ਪੂਰਾ ਦੱਸ ਦਿਓ ਕੋਈ।
ਸਾਡਾ ਐਡਰੈਸ ਹੈ ਮੈਤਪੁਰ ਬਾਈਪਾਸ ਦੇ ਕੋਲ ਅਸ਼ੋਕ ਵਿਹਾਰ ਕਾਲੋਨੀ, ਉੱਥੇ ਸਾਡਾ ਸਟੂਡੀਓ ਹੈ ਦੀਪਸ਼ੀ ਧੀਰ ਬਰਾਈਡਲ ਸਟੂਡੀਓ ਐਂਡ ਅਕੈਡਮੀ, ਐਂਡ ਸਾਡਾ ਕੰਟੈਕਟ ਨੰਬਰ ਹੈ nine eight one four six seven two five zero one। ਤੇ ਅੱਜ ਜੋ ਅਸੀਂ ਬ੍ਰਾਈਡਲ ਗਲੈਮ ਕੀਤੀ ਹੈ ਸਪੈਸ਼ਲ ਸਾਡੇ ਸਟੂਡੈਂਟਸ ਦੀ, ਯੂਜ਼ੁਅਲੀ ਕੀ ਪ੍ਰੋਬਲਮ ਹੁੰਦੀ ਹੈ ਕਿ ਜੋ ਵੀ ਬ੍ਰਾਈਡਲ ਦੀ ਮਾਡਲ ਲੈਂਦੇ ਨੇ, ਉਹ ਨਾਰਮਲ ਅੱਛੀ ਵਾਲੀ ਮਾਡਲ ਹੁੰਦੀ ਹੈ, ਲਾਈਕ ਉਹਨਾਂ ਦਾ ਫੇਸ ਆਲਰੇਡੀ ਚਿਜ਼ਲਡ ਵਗੈਰਾ ਹੁੰਦਾ ਹੈ, ਉਹ ਸਕਿਨ ਕੇਅਰ ਪ੍ਰੋਪਰ ਕਰਦੇ ਨੇ। ਤੇ ਅਸੀਂ ਜਿਹੜੀ ਅੱਜ ਮਾਡਲ ਦਿੱਤੀ ਹੈ, ਡੈਮੋ ਦਿੱਤਾ ਨਾ ਸਟੂਡੈਂਟਸ ਨੂੰ, ਉਹ ਦਿੱਤਾ ਡਸਕੀ ਕੰਪਲੈਕਸ਼ਨ ਤੇ, because usually students ਗੋਰੇ ਰੰਗ ਤੇ ਤਾਂ ਸਾਰੇ ਮੇਕਅਪ ਅੱਛੇ ਲੱਗਦੇ ਨੇ, ਸਾਰੇ ਮੇਕਅਪ ਕਰਕੇ ਦਿਖਾ ਸਕਦੇ। ਯੂਜ਼ੁਅਲੀ ਸਟੂਡੈਂਟਸ ਨੂੰ ਪ੍ਰੋਬਲਮ ਆਉਂਦੀ ਹੈ ਡਸਕੀ ਕੰਪਲੈਕਸ਼ਨ 'ਚ, ਤੇ ਆਪਾਂ ਡਸਕੀ ਕੰਪਲੈਕਸ਼ਨ ਤੇ ਬਿਲਕੁਲ ਜਿਹੜਾ ਇੰਡੀਅਨ ਸਕਿਨ ਟੋਨ ਹੁੰਦਾ ਹੈ, ਉਹਦੇ ਉੱਪਰ ਮੇਕਅਪ ਕਰਕੇ ਦਿਖਾਇਆ ਕਿ ਇਹਨਾਂ ਦੀ ਬਿਊਟੀ ਨੂੰ ਵੀ ਆਪਾਂ ਕਿਵੇਂ ਐਨਹਾਂਸ ਕਰ ਸਕਦੇ ਹਾਂ, ਠੀਕ ਹੈ। ਤੇ ਇੱਥੇ ਦੇ ਜਿਹੜੇ ਵੀ ਸਟੂਡੈਂਟਸ ਆ, ਉਹਨਾਂ ਨੂੰ ਪ੍ਰੋਬਲਮ ਸੀ ਐਕਨੇ ਵਗੈਰਾ ਕਿੱਦਾਂ ਕਵਰ ਕਰੀਦੇ, ਉਹ ਸਾਰਾ ਆਪਾਂ ਮੇਕਅਪ ਕਰਕੇ ਦੱਸਿਆ ਹੈ।
ਕੀ ਨਾਮ ਬੇਟੇ?
ਵੰਸ਼ਿਕਾ।
ਇਹ ਕਿੰਨੀ ਦੇਰ ਹੋ ਗਈ ਤੁਹਾਨੂੰ ਕਲਾਸ ਲੈਂਦੇ ਨੂੰ?
ਮੈਨੂੰ ਅਪ ਮਤਲਬ ਕਿ ਇਹ ਮੇਰੀ ਫਸਟ ਕਲਾਸ ਆ, ਮਾਸਟਰ ਕਲਾਸ ਆ, ਯੈਸ, ਡੈਮੋ ਕਲਾਸ।
ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਮਤਲਬ ਕਿ ਮੈਨੂੰ ਨਿਊ ਨਿਊ ਟੈਕਨੀਕ ਸਿੱਖਣ ਨੂੰ ਮਿਲ ਰਿਹਾ ਜੋ ਮੈਨੂੰ ਅੱਜ ਤੱਕ ਮਤਲਬ ਕਿ ਨਹੀਂ ਪਤਾ ਸੀ। ਇਸ ਕਲਾਸ 'ਚ ਮੈਨੂੰ ਉਹ ਟੈਕਨੀਕ ਸਿੱਖਣ ਨੂੰ ਮਿਲੀਆਂ, ਨਿਊ ਟੈਕਨੀਕਸ।
ਵਧੀਆ ਲੱਗ ਰਿਹਾ ਤੁਹਾਨੂੰ?
ਯੈਸ, ਬਹੁਤ ਵਧੀਆ।
ਠੀਕ, thank you ਜੀ। ਹਾਂਜੀ ਬੇਟੇ, ਕੀ ਨਾਮ ਤੁਹਾਡਾ?
ਸ਼੍ਰੇਆ। ਸ਼੍ਰੇਆ।
ਸ਼੍ਰੇਆ, ਤੁਹਾਨੂੰ ਇਸ ਪਹਿਲੇ ਮੈਨੂੰ ਇਹ ਦੱਸੋ, ਇਹ ਕਮੈ- ਇਹ ਜਿਹੜੀ ਅਕੈਡਮੀ, ਇਹਦੇ ਬਾਰੇ ਪਤਾ ਕਿੱਦਾਂ ਲੱਗਾ ਤੁਹਾਨੂੰ?
ਦੀਦੀ ਮੇਰੇ YouTube ਮਤਲਬ ਇੰਸਟਾਗ੍ਰਾਮ ਤੋਂ ਪਤਾ ਲੱਗਾ, ਕਿਉਂਕਿ ਇੰਸਟਾਗ੍ਰਾਮ ਤੇ ਫੋਲੋਇੰਗ ਦੀਦੀ ਨੂੰ ਕਰਦੇ ਹੁੰਦੇ ਤਾਂ।
ਇੰਸਟਾਗ੍ਰਾਮ ਪੇਜ ਤੋਂ ਪਤਾ ਲੱਗਾ ਤੁਹਾਨੂੰ।
ਹਾਂਜੀ।
ਕਿੱਦਾਂ ਲੱਗ ਰਿਹਾ ਤੁਹਾਨੂੰ ਕਲਾਸ?
ਬਹੁਤ ਵਧੀਆ ਲੱਗ ਰਿਹਾ।
ਕਿੰਨੀ ਦੇਰ ਹੋ ਗਈ ਤੁਹਾਨੂੰ?
ਫਸਟ ਟਾਈਮ।
ਫਸਟ ਹੀ ਹੈ ਜੀ। ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਨਿਊ ਨਿਊ ਟੈਕਨੀਕਸ ਪਤਾ ਲੱਗ ਰਹੀ ਹੈ, ਹਾਂਜੀ।
ਮੈਡਮ ਸਹੀ ਦੱਸ ਰਹੇ? ਠੀਕ ਹੈ।
ਕੋਮਲ।
ਹਾਂਜੀ, ਕੀ ਨਾਮ ਮੈਡਮ?
ਕੋਮਲ, ਰੀਕੋਟ ਤੋਂ ਆਈ ਹਾਂ ਮੈਂ। ਅੱਜ ਸਾਡੀ ਮੈਮ ਦੇ ਨਾਲ ਕਲਾਸ ਹੈ, ਕੋਲੈਬੋਰੇਟ ਹੈ ਮੈਮ ਦੇ ਨਾਲ। ਪਲੱਸ ਅਸੀਂ ਸਟੂਡੈਂਟਸ ਨੂੰ ਗਿਫਟ ਵੀ ਦੇਂਗੇ, ਗੁਡੀਜ਼ ਬੈਗ ਮਿਲਣਗੇ ਸਟੂਡੈਂਟਸ ਨੂੰ ਔਰ ਬਹੁਤ ਵਧੀਆ ਲੱਗਾ।
ਇਹਨਾਂ ਵੱਲੋਂ ਬ੍ਰਾਂਡ ਵੱਲੋਂ ਨਾ ਜਿਹੜੇ ਵੀ ਮੇਰੀ ਕਲਾਸ ਅਟੈਂਡ ਕਰ ਰਿਹਾ, ਸਾਰੇ ਸਟੂਡੈਂਟਸ ਨੂੰ ਫ੍ਰੀ ਆਫ ਕਾਸਟ ਪੰਜ ਸੌ ਰੁਪਏ ਦਾ ਗੁੱਡੀ ਬੈਗ ਮਿਲ ਰਿਹਾ ਈਚ ਸਟੂਡੈਂਟ ਤੇ ਜਿਹੜੇ ਵੀ ਕਲਾਸ ਅਟੈਂਡ ਕਰ ਰਹੇ ਆ।
Very good clap. ਇਹ ਬਹੁਤ ਅੱਛਾ ਇੱਕ ਮੈਮ ਨੇ ਲਹਿੰਗਾ ਪਾਇਆ ਹੋਇਆ, ਇਹਦੇ ਬਾਰੇ ਵੀ ਜਾਣਕਾਰੀ ਆਪਾਂ ਇੱਥੇ ਦੇ ਐਮਡੀ ਮੈਡਮ ਕੋਲ ਲੈ ਰਹੇ ਹਾਂ ਜੀ। ਇਹ ਮੈਂ-
ਸੋ ਇਹ ਲਹਿੰਗਾ ਫਰਸਟਲੀ ਆਪਾਂ ਤਾਂ ਇਹਨਾਂ ਦੇ ਕੰਪਲੈਕਸ਼ਨ ਦੇ ਅਕੋਰਡਿੰਗ ਚੂਜ਼ ਕੀਤਾ ਹੈ and this lehenga is from Banarasi Lehenga House, Jalandhar, ਤੇ ਉੱਥੇ ਦੇ ਲਹਿੰਗਾ ਸਾਨੂੰ ਬਹੁਤ ਹੀ ਅੱਛੇ ਲੱਗੇ ਸੀ।
ਜੀ।
ਲਾਈਕ ਅਸੀਂ ਪਿਛਲੀ ਮਾਸਟਰ ਕਲਾਸ 'ਚ ਵੀ ਉਹਦੇ ਲਈ ਉਹਨਾਂ ਦੇ- ਉਹਨਾਂ ਤੋਂ ਗਾਊਨ ਲਿਆ ਸੀਗਾ ਔਰ ਉਹ ਸਭ ਨੇ ਹੀ ਬਹੁਤ ਲਾਈਕ ਕੀਤਾ ਸੀ। ਤੇ ਫਿਰ ਸਾਡੇ ਸਾਰੀਆਂ ਡਰੈਸਸ ਜਿੰਨੇ ਵੀ ਮਾਡਲਸ ਸਟੂਡੈਂਟਸ ਤੋਂ ਵੀ ਸਟੂਡੈਂਟਸ ਵੀ ਲੈਂਦੇ ਨਾ, ਉਹਨਾਂ ਤੋਂ ਹੀ ਲੈਂਦੇ, because ਉਹਨਾਂ ਦਾ ਕਲੈਕਸ਼ਨ ਬਹੁਤ ਹੀ ਅੱਛਾ ਹੈ।
ਮੈਮ।
ਨਮਸਕਾਰ।
ਕੀ ਨਾਮ ਬੇਟੇ?
ਜੈਸਮੀਨ ਸਿੰਘ।
ਕਿੱਥੋਂ ਜੀ?
ਮੈਂ ਗਾਂਦਰਾ ਪਿੰਡ ਤੋਂ ਹਾਂ।
ਅਮ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਮੈਡਮ ਕੋਲ?
ਮੈਨੂੰ ਤਕਰੀਬਨ ਪੰਜ ਜਾਂ ਚਾਰ ਮਹੀਨੇ ਹੋ ਗਏ ਆ, ਮੈਂ ਮੈਮ ਤੋਂ ਸਿੱਖ ਰਹੀ ਹਾਂ।
ਕਿਉਂਕਿ ਨਾ ਮੇਰਾ ਇੰਟਰਸਟ ਪਹਿਲਾਂ ਬਿਲਕੁਲ ਨਹੀਂ ਸੀਗਾ, ਬਿਲਕੁਲ ਨਾ ਨੇਲਸ ਵੱਲ ਸੀਗਾ, ਨੇਲਸ ਆਰਟਿਸਟ ਵੱਲ, ਨਾ ਹੇਅਰਸ ਵੱਲ, ਨਾ ਮੇਕਅਪ ਵੱਲ, ਕਿਸੇ ਚੀਜ਼ 'ਚ ਇੰਟਰਸਟ ਹੈ ਨਹੀਂ ਸੀ। ਮੈਂ ਤਾਂ ਧੱਕੇ ਜਿਹੇ ਨਾਲ ਲੱਗ ਗਈ ਸੀਗੀ ਕਿਉਂਕਿ ਘਰਦਿਆਂ ਨੇ ਕਹਿ ਦਿੱਤਾ। ਪਰ ਨਾ ਜਿੱਦਾਂ ਦੀਦੀ ਸਿਖਾਉਂਦੇ ਆ ਨਾ, ਰੋਜ਼ ਟੈਕਨੀਕ ਸਾਨੂੰ ਜਿਹੜੀ ਨਵੀਂ ਨਵੀਂ ਦੱਸਦੇ ਆ, ਦਿਮਾਗ 'ਚ ਇੱਦਾਂ ਪੈਂਦੀ ਆ ਨਾ ਕਿ ਆਪਾਂ ਕਿਸੇ ਨੂੰ ਐ ਨਾ ਈਜ਼ੀਲੀ ਸਮਝਾ ਸਕਦੇ ਹਾਂ। ਕਿਉਂਕਿ ਪਹਿਲਾਂ ਬਿਲਕੁਲ ਵੀ ਮੈਨੂੰ ਪਤਾ ਨਹੀਂ ਸੀ, ਹੁਣ ਜੋ ਜੋ ਨੇਲਸ ਆਰਟਿਸਟ 'ਚ ਕੀਤਾ ਮੈਂ ਕੰਮ, ਅਤੇ ਉਹਦੇ ਅਕੋਰਡਿੰਗ ਮੈਂ ਦੱਸ ਸਕਦੀ ਹਾਂ ਕਿਸੇ ਨੂੰ ਕਿ ਇਹ ਕਿੱਦਾਂ ਚੀਜ਼ ਕਰਨੀ ਆ, ਇਹ ਕਿਹੜੀ ਚੀਜ਼ ਕਰਕੇ ਖਰਾਬ ਹੁੰਦੀ ਆ, ਕਿੱਦਾਂ ਇਹ ਸਹੀ ਹੁੰਦੀ ਆ, ਕਿਉਂਕਿ ਦੀਦੀ ਨੇ ਸਮਝਾਇਆ ਹੀ ਇੰਨੀ ਵਧੀਆ ਤਰ੍ਹਾਂ ਨਾ ਕਿ ਅਸੀਂ ਬਹੁਤ ਵਧੀਆ ਤਰ੍ਹਾਂ ਕਿਸੇ ਨੂੰ ਅੱਗੇ ਵੀ ਸਮਝਾ ਸਕਦੇ ਹਾਂ।
ਤੇ ਮੈਡਮ, ਜੇ ਅੱਜ ਦੀ ਆਪਾਂ ਕਲਾਸ ਦੀ ਗੱਲ ਕਰੀਏ, ਅੱਜ ਤੁਸੀਂ ਇੱਥੇ ਕੀ ਮਤਲਬ ਹੋਰ ਕੁਝ ਤਰੀਕੇ ਨਾਲ ਕੀ ਸਿੱਖਿਆ ਮਤਲਬ ਅੱਜ ਦੀ ਕਲਾਸ?
ਵੈਸੇ ਤਾਂ ਮੈਂ ਹਜੇ ਮੇਕਅਪ ਦਾ ਕੋਰਸ ਸਟਾਰਟ ਨਹੀਂ ਕੀਤਾ, ਪਰ ਜਿੱਦਾਂ ਜਿੱਦਾਂ ਦੀਦੀ ਮਾਸਟਰ ਕਲਾਸ 'ਚ ਦੱਸ ਰਹੇ ਆ, ਫਿਰ ਵੀ ਬਹੁਤ ਕੁਛ ਸਮਝ ਆ ਜਾਂਦਾ ਹੈ, ਕਿਉਂਕਿ ਅਸੀਂ ਡੇਲੀ ਦੇਖਦੇ ਰਹਿੰਦੇ, ਦੀਦੀ ਕਰਦੇ ਵੀ ਆ ਮੇਕਅਪ, ਅਤੇ ਦੀਦੀ ਕਈ ਵਾਰ ਸਾਨੂੰ ਬੁਲਾ ਵੀ ਲੈਂਦੇ ਹੁੰਦੇ ਕਿ ਤੁਸੀਂ ਕੋਈ ਵੀ ਦੀਦੀ ਦਾ ਕਲਾਇੰਟ ਹੋਵੇ, ਦੀਦੀ ਨੇ ਕਹਿਣਾ ਤੁਸੀਂ ਕੋਲ ਆ ਜਾਓ, ਤੁਸੀਂ ਨਹੀਂ ਵੀ ਕੋਰਸ ਕੀਤਾ ਤਾਂ ਵੀ ਮੇਰੇ ਕੋਲ ਆ ਕੇ ਸਿੱਖ ਲਓ ਵੀ ਕੀ ਕਰਨਾ ਕੀ ਨਹੀਂ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਈਜ਼ੀ ਹੋ ਜੂ ਜਦੋਂ ਤੁਸੀਂ ਕੋਰਸ ਕਰਨਾ ਹੈ।
ਕੋਆਪਰੇਟ ਕਰਦੇ ਦੀਦੀ ਨਾਲ ਪੂਰਾ?
ਬਹੁਤ ਵਧੀਆ, ਬਹੁਤ ਫਰੈਂਡਲੀ ਆ ਦੀਦੀ, ਇੰਨੇ ਜ਼ਿਆਦਾ ਫਰੈਂਡਲੀ ਆ ਨਾ ਕਿ ਟੀਚਰ ਦੀ ਜਗ੍ਹਾ ਟੀਚਰ ਆ। ਵਧੀਆ ਸਟ੍ਰਿਕਟ ਵੀ ਆ, ਸਾਨੂੰ ਡਾਂਟਦੇ ਵੀ ਆ, ਬਹੁਤ ਜ਼ਿਆਦਾ ਡਾਂਟ ਪੈ ਜਾਂਦੀ ਕਈ ਵਾਰੀ ਜੇ ਅਸੀਂ ਸ਼ੈਤਾਨ ਬਣੀਏ ਜਾਂ ਫਿਰ ਕੁਛ ਵੀ ਇੱਦਾਂ ਦੀ ਖਰਾਬੀ ਕਰੀਏ ਅਤੇ ਬਟ ਜਿੱਥੇ ਫਰੈਂਡਲੀ ਆ ਉੱਥੇ ਫਰੈਂਡਲੀ ਵੀ ਬਹੁਤ ਆ।
ਬੇਟੇ, ਆਪਣੇ ਨਕੋਦਰ ਚ ਅਕੈਡਮੀਆਂ ਤਾਂ ਬਹੁਤ ਆ, ਮੈਡਮ ਕੋਲ ਹੀ ਕਿਉਂ ਆਉਣਾ ਆਪਾਂ?
ਪਹਿਲੀ ਗੱਲ ਤਾਂ ਜਿਹੜੇ ਦੀਦੀ ਦੇ ਮੰਮਾ ਆ, ਉਹ ਮੇਰੇ ਫੇਵਰੇਟ ਟੀਚਰ ਰਹੇ ਆ, ਮਤਲਬ ਕੀ ਕਹਿ ਲਓ ਅੱਠ ਸਾਲ ਪਹਿਲਾਂ ਮੇਰੇ ਟੀਚਰ ਹੁੰਦੇ ਸੀਗੇ।
ਓਕੇ, ਠੀਕ ਹੈ।
ਤਾਂ ਫਿਰ ਮੈਂ ਮੈਮ ਦਾ ਸਟੇਟਸ ਦੇਖਿਆ ਕਿ ਮੈਮ ਦੇ ਡਾਟਰ ਵੀ ਸਿਖਾਉਂਦੇ ਆ, ਤਾਂ ਫਿਰ ਮੇਰਾ ਇਹ ਸੀਗਾ ਕਿ ਮੈਂ ਉਹ ਉੱਥੇ ਲੱਗਣਾ ਜਿੱਥੇ ਮੇਰੀ ਜਾਣ ਪਛਾਣ ਹੋਵੇ।
ਮਤਲਬ ਬਾਕੀ ਅਕੈਡਮੀਆਂ ਜਿਹੜੀਆਂ ਉਹਨਾਂ ਨੂੰ ਕੁਝ ਅਲੱਗ ਕਰਕੇ ਕਰਦੇ ਇਹ?
ਹਾਂਜੀ, ਮਤਲਬ ਕਿ ਨਾ ਬਹੁਤ ਚੀਜ਼ਾਂ ਕਹਿ ਲਓ ਨੇਲ ਕੋਰਸ ਵਿੱਚ ਵੀ ਇੱਦਾਂ ਦੀਆਂ ਆ ਜਿਹੜੇ ਕਿ ਮੈਂ ਬਾਕੀ ਮੇਰੀ ਫਰੈਂਡਸ ਵੀ ਕਰਦੇ ਪਏ ਆ ਕੋਰਸ, ਉਹ ਵੀ ਕਈ ਜਾਣੇ ਮੇਰੇ ਤੋਂ ਸੀਨੀਅਰਸ ਵੀ ਆ, ਉਹ ਸਲੂਨ ਤੋਂ ਕਰਦੇ ਆ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਚੀਜ਼ ਹੈ ਕੀ ਆ।
ਅਲੱਗ ਕਰਦੇ।
ਜਿੱਦਾਂ ਕਿ ਏਪੈਕਸ ਬਣਦਾ ਹੁੰਦਾ ਇੱਕ ਨੇਲ ਵਿੱਚ ਏਪੈਕਸ ਬਣਦਾ, ਉਹ ਆਪਾਂ ਬਾਹਰੋਂ ਕਿਸੇ ਤੋਂ ਵੀ, ਮੈਂ ਬਹੁਤ ਜਣਿਆਂ ਤੋਂ ਇਹ ਪੁੱਛਿਆ ਖੁਦ ਵੀ ਇਹ ਕੀ ਕੀ ਚੀਜ਼ ਆ, ਉਹਨਾਂ ਨੇ ਕਹਿਣਾ ਸਾਨੂੰ ਦੱਸਿਆ ਹੀ ਨਹੀਂ, ਜਦ ਕਿ ਉਹ ਮੇਨ ਚੀਜ਼ ਹੁੰਦੀ ਆ ਨੇਲਸ ਦੇ ਕੋਰਸ 'ਚ।
ਕੋਰਸ ਕੰਪਲੀਟ ਕਰਕੇ ਬਾਹਰ ਜਾਣਾ?
ਫਿਲਹਾਲ ਤਾਂ ਨਹੀਂ, ਫਿਲਹਾਲ ਤਾਂ ਮੈਂ ਸਟੱਡੀ ਕਰਦੀ ਪਈ ਹਾਂ, ਪਲੱਸ ਵਨ ਤੋਂ ਮੈਂ ਕੋਰਸ ਸ਼ੁਰੂ ਕੀਤਾ ਦੀਦੀ ਕੋਲੋਂ।
ਨਹੀਂ, ਮਤਲਬ ਸ- ਕੀ ਆ ਅੱਗੇ ਦਾ ਕਿ ਤੁਸੀਂ ਬਾਹਰ ਜਾਣਾ ਹੈ?
ਅੱਗੇ ਜੇ ਮੈਂ ਇੱਥੇ ਵੀ ਰਹੀ ਤਾਂ ਵੀ ਮੈਂ ਇੱਥੇ ਅੱਗੇ ਕਰੂੰਗੀ ਕੰਮ, ਨਹੀਂ ਤਾਂ ਫਿਰ ਮੈਂ ਬਾਹਰ ਜਾਊਂਗੀ, ਬਾਹਰ ਜਾ ਕੇ ਤਾਂ ਕਰਨਾ ਹੀ ਆ।
ਠੀਕ ਹੈ। ਕੀ ਨਾਂ ਬੇਟੇ ਤੁਹਾਡਾ?
ਕਸ਼ਿਸ਼।
ਕਿੱਥੋਂ ਬੇਟੇ?
ਨਕੋਦਰ ਤੋਂ ਹੀ ਹਾਂ, ਸੁੰਦਰ ਨਗਰ।
ਕਿੰਨੀ ਦੇਰ ਹੋ ਗਈ ਕੋਰਸ ਕਰਦੇ ਨੂੰ?
ਮੈਨੂੰ ਆਲਮੋਸਟ ਇੱਕ ਸਾਲ ਹੋ ਚੱਲਾ ਇਹਨਾਂ ਕੋਲ ਕੋਰਸ ਕਰਦੇ। ਪਹਿਲਾਂ ਤਾਂ ਮੈਂ ਇੱਕ ਹੀ ਕੋਰਸ ਲਿੱਤਾ ਸੀਗਾ, ਬਟ ਫਿਰ ਮੇਰਾ ਇੰਟਰਸਟ ਬਣ ਗਿਆ ਤਾਂ ਮੈਂ ਸਾਰੇ ਕੋਰਸ ਹੁਣ ਮਤਲਬ ਸਿੱਖੇ ਆ ਦੀ ਕੋਲੋਂ ਅਤੇ ਬਹੁਤ ਵਧੀਆ ਤਰੀਕੇ ਨਾਲ ਸਿਖਾਇਆ।
ਸਟਾਰਟਿੰਗ ਕਿਹੜੇ ਕੋਰਸ ਤੋਂ ਕੀਤਾ ਸੀ ਤੁਸੀਂ?
ਸਟਾਰਟਿੰਗ ਮੈਂ ਨੇਲ ਐਕਸਟੈਂਸ਼ਨ ਵਾਲੇ ਕੋਰਸ ਤੋਂ ਕੀਤਾ ਸੀ।
ਓਕੇ।
ਐਕਚੁਅਲੀ ਮੈਂ ਮੇਕਅਪ ਵਗੈਰਾ ਕਦੀ ਮਤਲਬ ਨੌਲੇਜ ਹੀ ਨਹੀਂ ਸੀਗੀ। ਮੈਂ ਤਾਂ ਐਕਚੁਅਲੀ ਸੀਗੀ ਵੀ ਮੈਡੀਕਲ ਸਟਰੀਮ ਦੇ ਵਿੱਚ, ਲੇਕਿਨ ਇੱਧਰ ਕੋਈ ਇੰਟਰਸਟ ਹੀ ਨਹੀਂ ਸੀ, ਕਦੀ ਸੋਚਿਆ ਹੀ ਨਹੀਂ ਸੀ। ਅਤੇ ਬਸ ਇਹ ਮਤਲਬ ਕਹਿ ਲਓ ਸਿਚੁਏਸ਼ਨ ਇੱਦਾਂ ਦੀ ਹੋ ਗਈ ਕਿ ਮੈਨੂੰ ਇੱਥੇ ਆਉਣਾ ਪਿਆ, ਫਿਰ ਮੇਰਾ ਇੱਥੋਂ ਜਾਣ ਨੂੰ ਮਨ ਹੀ ਨਹੀਂ ਕੀਤਾ। ਇੰਨਾ ਵਧੀਆ ਹੋਇਆ।
ਮੈਡਮ ਕੋਈ ਇਸ ਦਾ ਤੁਸੀਂ ਆਏ, ਹੋਰ ਕੋਈ ਕਲਾਸ ਨਹੀਂ ਅਟੈਂਡ ਕੀਤੀ?
ਨਹੀਂ ਨਹੀਂ, ਮੈਂ ਹੋਰ ਸਿਰਫ ਸਿੱਧਾ ਮੈਮ ਕੋਲ ਹੀ ਆਈ ਕਿਉਂਕਿ ਇਹਨਾਂ ਦਾ ਮੈਨੂੰ ਪਤਾ ਸੀਗਾ ਕਿ ਮਤਲਬ ਬਾਕੀ ਸੈਲੂਨਸ 'ਚੋਂ ਪਤਾ ਕੀਤਾ, ਲੇਕਿਨ ਜੋ ਸਰਵਿਸ ਮੈਨੂੰ ਇੱਥੋਂ ਦੀ ਵਧੀਆ ਲੱਗੀ ਉਹ ਮੈਨੂੰ ਹੋਰ ਕਿਤੇ ਪਸੰਦ ਨਹੀਂ ਆਈ, ਇਸ ਲਈ ਫਿਰ ਮੈਂ ਇੱਥੇ ਹੀ ਕੀਤਾ।
ਮਤਲਬ ਹੁਣ ਕਿਤੇ ਜਾਣਾ ਨਹੀਂ, ਮੈਡਮ ਕੋਈ ਆ।
ਮੈਮ ਕੋਲ ਹੀ ਆ।
ਠੀਕ ਹੈ।
ਕੀ ਨਾਮ ਬੇਟਾ?
ਨੈਣਾ।
ਕਿੰਨੀ ਦੇਰ ਹੋਈ ਕੋਰਸ ਕਰਦੇ ਨੂੰ?
ਮੈਨੂੰ ਹਾਲੇ ਸਿਰਫ ਦੋ ਤਿੰਨ ਮਹੀਨੇ ਹੀ ਹੋਏ ਨਾ।
ਦੋ ਤਿੰਨ ਕਿਹੜੇ ਕੋਰਸ ਤੋਂ ਸਟਾਰਟ ਕੀਤਾ ਤੁਸੀਂ?
ਦੋ ਕੁ ਮਹੀਨੇ ਹੀ। ਨੇਲ ਦੇ ਕੋਰਸ ਤੋਂ।
ਨੇਲਸ ਦੇ ਕੋਰਸ ਤੋਂ। ਕਿੱਦਾਂ, ਨੇਲਸ ਦਾ ਕੰਮ ਆ ਗਿਆ ਤੁਹਾਨੂੰ ਪੂਰਾ?
ਹਾਂਜੀ, ਆਲਮੋਸਟ ਆ ਗਿਆ, ਬਟ ਜਿੱਦਾਂ ਸਰਵਿਸਿਜ਼ ਦਿੰਦੇ ਆ, ਉਹ ਬਹੁਤ ਵਧੀਆ ਆ।
ਹੁਣ ਗਾਂਹ ਹੋਰ ਕੋਰਸ ਵੀ ਮੈਡਮ ਕੋਲ ਕਰਨੇ?
ਕਾਫੀ ਈਜ਼ੀਲੀ ਸਿੱਖਣ ਨੂੰ ਮਿਲ ਗਿਆ। ਹਾਂਜੀ, ਮੇਕਅਪ ਦਾ, ਹੇਅਰ do, ਸਭ।
ਸਾਰੇ ਕਰ ਲਏ।
ਮੇਰਾ ਨਾਮ ਨਵਿਆ।
ਕਿੱਥੋਂ ਬੇਟਾ ਤੁਸੀਂ?
ਨਕੋਦਰ ਤੋਂ, ਲੋਕਲ।
ਕਿੰਨੀ ਦੇਰ ਹੋ ਗਈ ਮੈਡਮ ਕੋ?
ਜਸਟ ਅੱਜ ਮੇਰੀ ਫਰਸਟ ਕਲਾਸ ਹੀ ਆ।
ਫਸਟ ਕਲਾਸ।
ਹਾਂਜੀ।
ਕਿੱਦਾਂ ਲੱਗੀ ਤੁਹਾਨੂੰ ਕਲਾਸ?
ਬਹੁਤ ਵਧੀਆ ਲੱਗੀ। ਮੈਮ ਨੇ ਕਾਫੀ ਐਡਵਾਂਸ ਟੈਕਨੀਕਸ ਦੱਸੀਆਂ, ਕਾਫੀ ਡੀਪਲੀ, ਕਾਫੀ ਬਿਊਟੀਫੁਲੀ ਐਕਸਪਲੇਨ ਕੀਤਾ ਸਾਰਾ ਕੁਝ।
ਕਿਹੜਾ ਕੋਰਸ ਕਰਨ ਲਈ ਆਏ ਮੈਡਮ ਕੋਲ ਤੁਸੀਂ?
ਇਹ ਜਸਟ ਓਵਰਆਲ ਮਾਸਟਰ ਕਲਾਸ ਸੀ ਜਿਹੜੀ, ਉਹੀ ਅੱਜ ਅਟੈਂਡ ਕਰਨ ਆਏ ਸੀ।
ਠੀਕ ਹੈ, ਤੁਹਾਨੂੰ ਮਤਲਬ ਵਧੀਆ ਲੱਗਾ ਕਲਾਸ?
ਹਾਂਜੀ, ਬਹੁਤ ਵਧੀਆ।
ਮੈਡਮ ਨੂੰ ਕਿੱਥੋਂ ਤੁਸੀਂ ਮਤਲਬ ਪਤਾ ਕੀਤਾ ਸੀ ਇਹਦਾ?
ਇਹ ਇੰਸਟਾ ਤੋਂ, ਔਰ ਮੇਰੀ ਫਰੈਂਡ ਵੀ ਹੈ ਉਹਦੇ ਉਹਦੇ ਕੋਲ।
ਅੱਜ ਬਾਕੀ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਕਿ ਇੱਥੇ ਆਓ ਜ਼ਿਆਦਾ ਤੋਂ ਜ਼ਿਆਦਾ, ਕਾਫੀ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਇੱਥੇ।
ਗੱਲ ਕਰਨੀ ਸੀ, ਹੇਅਰ ਕੋਰਸਸ ਵੀ ਤੁਸੀਂ ਕਰਾ ਰਹੇ ਹੋ ਬੱਚਿਆਂ ਨੂੰ?
ਹਾਂਜੀ, ਸਾਡੇ ਕੋਲ ਹੇਅਰ ਕੋਰਸ ਹੈ ਔਰ specially Indian plus Russian hair styling ਹੈ, ਕਿਉਂਕਿ ਯੂਜੂਅਲੀ ਕੀ ਹੁੰਦਾ, ਸਲੂਨਸ ਦੇ ਵਿੱਚ ਇੰਡੀਅਨ ਹੇਅਰ ਡੋਜ਼ ਕਰਵਾ ਦਿੰਦੇ ਨੇ, ਬਟ ਅਸੀਂ ਕੀ ਕਰ ਰਹੇ ਹਾਂ, ਰਸ਼ੀਅਨ ਹੇਅਰ ਸਟਾਈਲਿੰਗ ਵੀ ਐਡ ਕੀਤੀ ਹੈ ਤਾਂ ਕਿ ਸਟੂਡੈਂਟ ਨੂੰ ਕੋਈ ਵੀ ਕੰਪਲਿਕੇਟਿਡ ਤੋਂ ਕੰਪਲਿਕੇਟਿਡ ਹੇਅਰ ਸਟਾਈਲ ਆਵੇ ਨਾ ਤੇ ਡਿਫਿਕਲਟੀ ਨਾ ਹੋਵੇ ਕਰਨ 'ਚ। ਰਸ਼ੀਅਨ ਹੇਅਰ ਸਟਾਈਲਿੰਗ ਜਿਹੜਾ ਸਾਡਾ ਫਰਸਟ ਹੇਅਰ ਸਟਾਈਲ ਹੈ, ਬੇਸਿਕ ਵਾਲਾ ਹੀ, ਮਤਲਬ ਬਹੁਤ ਹੀ ਇੰਨੇ ਐਡਵਾਂਸ ਲੈਵਲ ਦਾ, ਸਾਡੇ ਬੇਸਿਕ ਹੀ ਬਹੁਤ ਐਡਵਾਂਸ ਲੈਵਲ ਦਾ ਕਿ ਸਟੂਡੈਂਟਸ ਨੂੰ ਬੇਸਿਕ ਕੋਰਸ ਵੀ ਕਰ ਲਵੇ ਨਾ, ਉਹਨੂੰ ਐਡਵਾਂਸ ਲੈਵਲ ਦੇ ਹੇਅਰ ਸਟਾਈਲ ਸਿੱਖਣ 'ਚ ਕੋਈ ਪ੍ਰੋਬਲਮ ਨਹੀਂ ਆਏਗੀ, ਬਹੁਤ ਈਜ਼ੀਲੀ ਕਵਰ ਅਪ ਹੋ ਜਾਏਗਾ।
ਮੈਡਮ, ਨਕੋਦਰ ਦੇ ਕਈ ਸਟੂਡੈਂਟਸ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅ, ਮੈਂ ਤਾਂ ਇਹ ਕਹਿਣਾ ਚਾਹੂੰਗੀ, ਜਿੰਨਾ ਜਲਦੀ ਤੋਂ ਜਲਦੀ ਜੁਆਇਨ ਕਰ ਸਕਦੇ ਆ ਕਰੋ, because obviously ਅਗਰ ਤਾਂ ਤੁਸੀਂ ਫਿਊਚਰ ਇਸ ਫੀਲਡ ਦੇ ਵਿੱਚ ਬਣਾਉਣਾ ਹੈ, ਸੋ ਜਿੰਨੀ ਜ਼ਿਆਦਾ ਪ੍ਰੈਕਟਿਸ ਹੋਏਗੀ, ਉਨਾ ਜ਼ਿਆਦਾ ਤੁਹਾਡੇ ਲਈ ਬੈਨੀਫੀਸ਼ੀਅਲ ਹੈ। ਲਾਈਕ ਕਈ ਸਟੂਡੈਂਟਸ ਹੈ, ਬਾਹਰ ਜਾਣ ਲੱਗੇ ਕਰਦੇ ਨੇ, ਬਟ ਇਹ ਉਹਨਾਂ ਦੀ ਇੱਕ ਤਰ੍ਹਾਂ ਦੀ, ਮੈਨੂੰ ਲੱਗਦਾ ਉਹਨਾਂ ਨੂੰ ਜਲਦੀ ਕਰਨਾ ਚਾਹੀਦਾ, because ਅਗਰ ਉਹ ਜਲਦੀ ਕਰਨਗੇ ਤੇ ਉਹੀ ਜ਼ਿਆਦਾ ਪ੍ਰੈਕਟਿਸ ਹੋਏਗੀ, ਕਿਉਂਕਿ ਬਾਹਰ ਜਾ ਕੇ ਅਗਰ ਜੋਬਸ ਲਈ ਉਹ ਕਰ ਰਹੇ ਨੇ, ਜੋਬਸ ਕਿੱਦਾਂ ਮਿਲੂਗਾ ਅਗਰ ਉਹਨਾਂ ਦੀ ਪ੍ਰੈਕਟਿਸ ਹੀ ਨਹੀਂ ਹੈਗੀ? ਪਹਿਲਾਂ ਪ੍ਰੈਕਟਿਸ ਪ੍ਰੋਪਰ ਕਰੂਗੇ, ਉਹਨਾਂ ਨੂੰ ਟਾਈਮ ਚਾਹੀਦਾ ਪ੍ਰੈਕਟਿਸ ਕਰਨ ਲਈ, ਤੇ ਫਿਰ ਕੋਰਸ ਫਟਾਫਟ ਕਰਕੇ ਪ੍ਰੈਕਟਿਸ ਕਰਨਗੇ ਤੇ ਹੀ ਬਾਹਰ ਜਾ ਕੇ ਵਰਕ ਕਰ ਪਾਣ ਕਰ ਪਾਣਗੇ ਨਾ।
ਮੈਡਮ, ਜਿੱਦਾਂ ਕੋਈ ਬੱਚਾ ਫੋਰਨ ਜਲਦੀ ਜਾਣਾ ਚਾਹੁੰਦਾ, ਉਹਦੇ ਲਈ ਕੋਈ ਕੋਰਸ, ਸ਼ਾਰਟਲੀ ਕੋਰਸ ਵੀ ਹੁੰਦੇ?
ਹਾਂ, ਕੋਰਸ ਅਸੀਂ, ਸਾਡੇ ਤੋਂ ਕਾਫੀ ਸਟੂਡੈਂਟਸ ਹੈ, ਲਾਈਕ ਆਊਟ ਆਫ ਸਟੇਸ਼ਨ ਤੋਂ ਵੀ ਆਉਂਦੇ ਨੇ। ਲਾਈਕ ਇੱਕ ਸਾਡੇ ਕੋਲ ਕਪੂਰਥਲੇ ਤੋਂ ਸਟੂਡੈਂਟ ਆਏ ਸੀ, ਉਹਨਾਂ ਨੇ ਆਬਵੀਅਸਲੀ ਡੇਲੀ ਅਪ ਡਾਊਨ ਕਰਨਾ ਡਿਫਿਕਲਟ ਹੋ ਜਾਂਦਾ ਹੈ ਤੇ ਉਹਨਾਂ ਨੇ ਫਾਸਟ ਟਰੈਕ ਕੋਰਸ ਆਪਟ ਕੀਤਾ ਸੀ। ਤੇ ਸਾਡੇ ਤੋਂ ਕਈ ਸਟੂਡੈਂਟ ਜਿੱਦਾਂ ਬਾਹਰ ਜਾਣਾ ਚਾਹੁੰਦੇ ਨੇ ਤੇ ਉਹ ਉਹ ਵੀ ਸਟੂਡੈਂਟ ਜਿਹੜੇ ਆਉਂਦੇ ਨੇ ਨਾ, ਬਹੁਤ ਹੀ ਜਲਦੀ ਕੋਰਸ ਕਰਕੇ ਜਾਂਦੇ ਨੇ। ਲਾਈਕ ਵਨ ਮੰਥ ਦਾ ਕੋਰਸ ਹੈ ਤੇ ਟੈਨ ਟੂ ਫਿਫਟੀਨ ਡੇਜ਼ 'ਚ ਵੀ ਅਸੀਂ ਕਵਰ ਕਰਵਾਇਆ ਹੈ, ਤਾਂ ਕਿ ਉਹਨਾਂ ਦਾ ਟਾਈਮ ਘੱਟ, ਜਿਹੜਾ ਸ਼ਾਰਟ ਡਿਊਰੇਸ਼ਨ ਦੇ ਵਿੱਚ ਆਪਾਂ ਜ਼ਿਆਦਾ ਟਾਈਮ ਕਵਰ ਕਰਾ ਦਿੰਦੇ ਹਾਂ।
ਤੇ ਇਹਦੇ ਵਿੱਚ ਬਾਅਦ ਤੁਸੀਂ ਕੋਈ ਸਰਟੀਫਿਕੇਟ ਵੀ ਬੱਚਿਆਂ ਨੂੰ ਦਿੰਦੇ ਹੋ?
ਹਾਂ, ਅਸੀਂ I S O certified, ਸਾਡੀ ਜਿਹੜੀ ਫਰਮ ਹੈ ਨਾ, I S O certified ਹੈ। ਅਸੀਂ ਸਟੂਡੈਂਟਸ ਨੂੰ I S O certificate provide ਕਰਦੇ ਹਾਂ।
ਇੱਕ ਵਾਰੀ ਕੰਟੈਕਟ ਨੰਬਰ ਆਪਣਾ ਦੁਬਾਰਾ ਦੱਸ ਦਿਓ।
Nine eight one four six seven two five zero one.
Address?
Maidpur bypass ਦੇ ਕੋਲ ਅਸ਼ੋਕ ਵਿਹਾਰ ਕਾਲੋਨੀ ਤੇ ਉੱਥੇ ਸਾਡਾ ਸਟੂਡੀਓ ਹੈ, ਦੀਪਸ਼ੀ ਧੀਰ ਬਰਾਈਡਲ ਸਟੂਡੀਓ ਐਂਡ ਅਕੈਡਮੀ।
Thank you ma'am. Camera person Sushil Dhingra ਦੇ ਨਾਲ ਸੁਮਿਤ ਢਿੰਗੜਾ, Ekta Lehar ਨਿਊਜ਼, ਨਕੋਦਰ।